ਛੱਡ ਕੇ ਭੱਗ ਗਈ ਕਿਉਂ?
ਤੈਨੂੰ ਕਿੰਨਾ ਸਮਝਾਉਂਦੇ ਰਹੇ ਆਪਾਂ ਸਾਰੇ ਆਪਦੇ
ਮਸਲੇ ਕਰਦੇ ਬੰਦੇ ਰਹਿ ਗਏ ਸਾਰੇ।
ਉਹ ਕੋਈ ਨਹੀਂ, ਚੱਲ ਆਜੋ।
ਗਾਂ ਰੱਖ ਲੈਂਦੇ ਆਪਾਂ।
ਆਜੋ, ਬਹਿ ਜਾਓ, ਆਜੋ ਆਜੋ, ਬਹਿ ਜਾਓ।
ਸਤਿ ਸ੍ਰੀ ਅਕਾਲ ਤਾਂ
ਇੰਨਾ ਮਹਿੰਗਾ ਹੋਇਆ ਪਿਆ।
ਹੋਰ ਸੁੱਖ ਨਾਲ।
ਹੋਰ ਬੈਠਿਆ ਬਾਈ, ਦੇਖ ਝਾਕ ਇੱਧਰ।
ਇਹ ਸਭ
ਕੌਣ ਆ ਉਹ ਤੂੰ? ਕਿੱਧਰ ਮੂੰਹ ਚੱਕਿਆ? ਨਾਲੇ ਆਹ ਕੀ ਕਰਤੂਤ ਹੈ? ਮੇਰੀ ਕੁੜੀ ਦਾ ਕਾਰਜ ਖਰਾਬ ਕਰਤਾ ਤੂੰ।
ਜੇ ਇੰਨੇ ਪਿਆਰ ਨਾਲ ਨਾ ਚੱਲਿਆ ਹੁੰਦਾ ਨਾ ਬੁੜਿਆ, ਦੱਸ ਤਾਂ ਮੈਂ ਤੈਨੂੰ ਦਿੰਦਾ ਮੈਂ ਹੈ ਕੌਣ।
ਕਾਰਜ ਕਰ ਤੈਨੂੰ ਪਤਾ ਨਹੀਂ ਸੀਗਾ, ਉਹ ਜਿਹੜੀ ਥਾਂ ਤੇ ਉਹ ਬੈਠਾ ਨਾ, ਉਹ ਥਾਂ ਮੇਰੀ ਐ।
ਕੌਣ ਆ ਉਹ ਤੂੰ? ਕਿੱਧਰ ਮੂੰਹ ਚੱਕਿਆ? ਜਿਹੜੇ ਪੈਰੋਂ ਆਇਆ ਉਹਨਾਂ ਪੈਰੀ ਵਾਪਸ ਮੁੜ ਜਾ, ਨਹੀਂ ਤਾਂ ਚੰਡ ਮਾਰੂ ਮੂੰਹ ਤੇ।
ਮੈਨੂੰ ਲੱਗਦਾ ਤੈਨੂੰ ਆਪਣੀ ਜਾਨ ਨਹੀਂ ਪਿਆਰੀ ਬੜਿਆ। ਗੱਲ ਸੁਣ ਲੈ ਇੱਕ, ਜੇ ਉਹ ਮੇਰੀ ਨਾ ਹੋਈ ਨਾ, ਮੈਂ ਕਿਸੇ ਦੀ ਨਹੀਂ ਹੋਣ ਦੇਣਾ ਉਹਨੂੰ।
ਅੱਛਾ, ਲਾ ਕੇ ਦਿਖਾ ਹੱਥ। ਅਸੀਂ ਵੀ ਕੋਈ ਫੁੱਦੂ ਨਹੀਂ ਤੁਰੇ ਫਿਰਦੇ, ਜੱਦੀ ਫਿਰਦਾ ਬਾਦੇ ਪਿੰਡ ਚ ਅਸੀਂ ਆ ਜਾਂਦੇ ਨੇ ਮਲੰਗ ਇਕੱਠੇ ਹੋ ਕੇ।
ਕਰ ਦੇਣਾ ਬਾਈ ਤੁਹਾਡਾ ਬਿਜਲੀ।
ਗੱਲ ਸੁਣ ਓਏ।
ਮੇਰੀ ਗੱਲ ਮੇਰੀ ਗੱਲ ਸੁਣ ਲੈ, ਇਹ ਮੈਂ ਉਹ ਨਹੀਂ ਰੱਖੀ, ਵਿੱਚ ਛੇ ਪੈਂਦੀਆਂ ਨੇ, ਮੱਥੇ 'ਚ ਮਾਰੀ ਨਾ ਗੁਲਾਬ ਦਾ ਫੁੱਲ ਛਾਪ ਦੂੰ, ਹੋਲੋ ਦੀ ਐ।
ਕੌਣ ਆ ਤੂੰ?
ਚੱਲਦੀ ਵੀ ਐ ਕਿ ਮੇਲੇ ਲਈ ਫਿਰਦਾ?
ਲੈ ਤੇਰੀ ਆ ਵੀ ਖੁਆਇਸ਼ ਪੂਰੀ ਕਰ ਦਵਾਂ। ਧਿਆਣਾ ਕਿਹੜੇ ਗੁਰੂਆਂ ਨੂੰ ਧਿਆਉਣਾ ਤਾਂ।
ਚਲਾ।
ਪਹਿਲਾਂ ਤੂੰ ਹੀ ਦੇਖ ਲੈ।
ਦੇਖ ਲਾ ਆ ਕੀ ਸਾਪੂਗਾ, ਉਹਦਾ ਟਾਈਮ ਰਸੂ, ਠੀਕ ਆ।
ਮੇਰੀ ਗੱਲ ਸੁਣ ਲੈ ਇੱਕ, ਖੜੇ ਹੋਣੇ ਅਸੀਂ ਵੀ ਨੀ ਰੱਖੇਗੇ ਐਨੇ ਤਾਂ ਪੁੱਤ ਤੈਨੇ ਸਕੂਲ ਨਹੀਂ ਦੇਖੇ ਹੋਣੇ ਜਿੰਨੀਆਂ ਮੈਂ ਜੇਲਾਂ ਦੇਖ ਲਈਆਂ।
ਉਹ ਤੇਰੇ ਵਰਗੇ ਪੰਜਾਹ ਦੇਖੇ ਨੇ ਖੱਬੀ ਖਾਨਾ, ਠੀਕ ਆ।
ਮੈਨੂੰ ਐ ਲੱਗਦਾ ਤੂੰ ਪਹਿਲਾਂ ਤੂੰ ਚੜੇਗਾ ਚੰਦ ਤੇ।
ਕਿਸੇ ਭੁਲੇਖੇ ਰਹਿ ਤੈਨੂੰ ਦੱਸਤਾ ਮੈਂ, ਠੀਕ ਆ।
ਕੀ ਕਰਦਾ ਤੂੰ ਇਹ? ਤੇਰੀ ਇਹਦੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਜਿਹੜਾ ਰੌਲਾ ਮੇਰੇ ਨਾਲ ਨਿਬੜ।
ਕੁੜੀਏ, ਤੂੰ ਇਹਨੂੰ ਜਾਣਦੀ ਐ?
ਹਾਂਜੀ ਡੈਡੀ ਜੀ, ਜਾਣਦੀ ਐ ਇਹਨੂੰ ਮੈਂ।
ਕੌਣ ਹੈ ਇਹ?
ਇਹਦੇ ਨਾਲ ਹੀ ਤਾਂ ਰਹਿੰਦੀ ਰਹੀ ਹੈ ਜੀ।
ਬਕਵਾਸ ਨਾ ਕਰ, ਥਾਪੜਾ ਮਾਰੂ
ਇਹਦੇ ਨਾਲੇ
ਤੂੰ
ਮੈਂ।
ਮੇਰੀ ਇੱਕ ਗੱਲ ਸੁਣ ਲੈ, ਜੇ ਤੂੰ ਮੇਰੀ ਨਾ ਹੋਈ ਨਾ, ਹੁਣ ਤੈਨੂੰ ਮੈਂ ਇਹਦੀ ਵੀ ਨਹੀਂ ਦਿੰਦਾ ਹੈਗਾ।
ਜਿੱਥੇ ਮੇਰਾ ਪਿਓ ਚਾਹੂਗਾ ਮੈਂ ਉੱਥੇ ਹੀ ਕਰਾਉਂਗੀ।
ਓਏ ਤੂੰ ਕੌਣ ਹੁੰਦਾ ਓਏ?
ਕਿਤੇ ਉਦੋਂ ਪਹਿਲਾਂ ਤੇਰੇ ਪਿਓ ਨੂੰ ਸਵਰਗ ਨਾ ਸੁਧਾਰਨਾ ਪੈ ਜੇ।
ਵੇ ਮੁੰਡਿਆ, ਤੂੰ ਹੈ ਕੌਣ? ਸਾਡੀ ਕੁੜੀ ਨੂੰ ਕਿਵੇਂ ਧਮਕਾਈ ਜਾਂਦਾ? ਨਾਲੇ ਜਿੱਥੇ ਇਹਦਾ ਪਰਿਵਾਰ ਕਹੂ ਉੱਥੇ ਇਹਦਾ ਵਿਆਹ ਹੋਊ। ਤੂੰ ਹੁੰਦਾ ਕੌਣ ਆ ਵਿੱਚ ਬੋਲਣ ਵਾਲਾ? ਨਾ ਤੈਨੂੰ ਤੇਰੀ ਮਾਂ ਨੇ ਅਕਲ ਨਹੀਂ ਸਿਖਾਈ?
ਭੈਣੇ,
ਇੱਕ ਵਾਰੀ ਇਹ ਕਹਿ ਦੇ, ਮੈਂ ਉਰੋਂ ਵਗ ਜੂੰਗਾ।
ਇਹ ਤਾਂ ਕਹੀ ਜਾਂਦੀ ਐ।
ਤੂੰ ਭੱਗ ਜਾ ਇੱਥੋਂ ਪਲੀਜ਼, ਮੇਰੇ ਮਾਪਿਓ ਦੀ ਇੱਜ਼ਤ ਨਾ ਰੋਲ। ਮੈਂ ਜਿੱਥੇ ਮੇਰਾ ਪਿਓ ਕਹੂਗਾ ਮੈਂ ਤਾਂ ਉੱਥੇ ਹੀ ਜਾਣਾ। ਗੱਲ ਮੁੱਕੀ।
ਦਫਾ ਹੋ ਜਾ ਸਾਡੇ ਘਰੋਂ।
ਜਾ ਭੱਗ ਜਾ।
ਹੁਣ ਜਾਨਾ ਕਿ ਤੋਰਾਂ ਤੈਨੂੰ ਮੈਂ?
ਜਾ ਭੱਗ ਜਾ ਵੇ ਮੁੰਡਿਆ, ਬੇਇੱਜ਼ਤੀ ਕਰਾਉਣ ਆ ਜਾਂਦੇ ਆ ਉਰੇ।
ਵਗ ਜਾ ਹੁਣ ਕਿ ਤੋਰਾਂ ਤੈਨੂੰ?
ਚਲਾ ਜਾ ਬਾਈ।
ਦਫਾ ਹੋ ਜਾ।
ਹੈ।
ਨਹੀਂ ਇਹ ਕੋਈ ਪਿੱਛੇ ਹਟ।
ਮੁੰਡਿਆ।
ਕੱਦਾ ਦੇਖੀਆਂ ਨਾ ਮੈਂ।
ਨਾ ਮੈਨੂੰ ਇੱਕ ਗੱਲ ਦੱਸ ਮੁੰਡਿਆ, ਆਹਾ ਆਹਾ ਕਿੱਥੋਂ ਆ ਗਈ ਤੇਰੇ ਹੱਥ 'ਚ?
ਤੂੰ ਪੜਦਾ ਕਿਆ ਕੁਛ ਕਰਦਾ ਉੱਥੇ ਓਏ?
ਉਹ ਬਾਈ, ਇਹ ਤਾਂ ਯਾਰ ਰੱਖਣਾ ਪੈਂਦਾ ਸੇਫਟੀ ਵਾਸਤੇ।
ਰੱਖਣਾ ਪੈਂਦਾ।
ਇਹ ਜਿਹਾ ਵਾਸਤੇ ਰੱਖਿਆ ਹੋਇਆ ਇਹ।
ਚੱਲ ਛੱਡੋ ਸਾਰੀਆਂ ਗੱਲਾਂ। ਅਹ ਮਾਸਟਰ ਜੀ, ਹੁਣ ਗੱਲ ਠੰਡੀ ਹੋਈ ਆ। ਆ ਜਿਹੜਾ ਕਾਰਜ ਵਿਹਾਰ ਵਿੱਚ ਰਹਿੰਦਾ ਉਹਨੂੰ ਪੂਰਾ ਕਰੋ, ਨੇਪਰੇ ਚਾੜੋ। ਇਹ ਜੇ ਮਲੰਗ ਤਾਂ ਚਾਲੀ ਤੁਰੇ ਫਿਰਦੇ ਨੇ, ਹੱਥ ਨੂੰ ਚਾਲੀ ਆਉਂਦੇ ਨੇ। ਕੋਈ ਨਹੀਂ, ਛੱਡੋ ਇਹਨੂੰ, ਮਸਾਂ ਕਰਮ ਵਾਲਾ ਦਿਨ ਆਇਆ।
ਚਲੋ ਬਈ, ਲੈ ਮੈਨੂੰ ਫੜਾ। ਹੋਰ ਹੀ ਕੰਮਾਂ 'ਚ ਪਿਆ
ਨਵਜੋਤ,
ਉਹ ਯਾਰ ਕੁਝ ਨਹੀਂ ਹੁੰਦਾ ਬਾਈ ਯਾਰ।
ਪਿਆ ਹੋਰ ਹੀ ਕੰਮਾਂ 'ਚ ਪਿਆ ਪਿਆ।
ਚੱਲ ਤੇਰੇ ਭਾਲੀ।
ਚੱਲ ਬੈਠੋ ਤੇ।
ਆ ਜਾ ਨਵਜੋਤ, ਬੈਠ।
ਮੈਂ ਕੁੜੀ ਨਾਲ ਗੱਲ ਕਰਨੀ ਸੀ ਮਾੜੀ ਜੀ।
ਅਹ ਹਾਂ ਬਾਪੂ, ਅਹ ਮਾਸਟਰ ਜੀ ਲੈ ਜਾਓ।
ਆ ਜਾ।
ਬੈਠ ਮੁੰਡਿਆ ਤੂੰ ਇੱਥੇ।
ਨਾ ਹੋਰ ਕਿੰਨੀ ਕੁ ਖੇਪ ਪਾਉਣੀ ਹੈ ਮੇਰੇ ਸਿਰ 'ਚ? ਇਹ ਕੌਣ ਸੀ ਭੈਣ ਦਾ ਖਸਮ?
ਡੈਡੀ, ਮੈਨੂੰ ਨਹੀਂ ਪਤਾ, ਮੈਂ ਇੰਨਾ ਕੁ ਜਾਣਦੀ ਆ ਨੂੰ ਵੀ ਇਹ ਆਪਣੇ ਪਿੰਡ ਬਲੈਕ ਕਰਦਾਗਾ ਨਾਲ ਦੇ ਪਿੰਡੋਂ।
ਉਹ ਮੈਂ ਤੇਰੇ ਜੋੜ ਬੰਨੇ ਹੱਥ, ਇਹ ਜਿਹੇ ਕੰਜਰਾਂ ਤੋਂ ਦੂਰ ਰਿਹਾ ਕਰ। ਮੈਂ ਤਾਂ ਤੈਨੂੰ ਸਮਝਾਉਂਦਾ ਰਿਹਾ, ਸਾਰੀ ਉਮਰ ਮੇਰੀ ਇਹੀ ਲੰਘ ਗਈ।
ਡੈਡੀ, ਸਹੁੰ ਲੱਗੇ ਮੈਂ- ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਮੈਨੂੰ।
ਲੈਣਾ ਦੇਣਾ ਨਹੀਂ, ਉਹ ਕੀ ਉਰੇ ਕੀ ਕਰਨ ਆਇਆ ਸੀ ਆਪਣੇ ਘਰੇ?
ਮੈਨੂੰ ਨਹੀਂ ਪਤਾ ਵੀ ਉਹ
ਸਾਰੇ ਸਾਹਮਣੇ ਮੇਰੀ ਬੇਇੱਜ਼ਤੀ ਕਰਾਤੀ ਤੂੰ।
ਮੈਨੂੰ ਨਹੀਂ ਪਤਾ ਡੈਡੀ ਵੀ ਉਹ ਕੀ ਕਰਨ ਆਇਆ ਸੀ, ਪਰ ਮੈਨੂੰ ਇੰਨਾ ਪਤਾ ਵੀ ਮੇਰਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਸਹੁੰ ਲੱਗੇ ਕੱਲਾ
ਕੱਲਾ ਕੀ? ਮੇਰੀ ਗੱਲ ਸੁਣ ਲੈ।
ਉਹ ਜਾਣਦੀ ਆ ਮੈਂ ਉਹਨੂੰ ਬਸ।
ਜਾਣਦੀ ਨਹੀਂ, ਮੇਰੀ ਗੱਲ ਸੁਣ ਲੈ। ਮੈਂ ਉਹਨਾਂ ਨਾਲ ਗੱਲ ਕਰਦਾ, ਹੁਣੇ ਤੋਰੂੰ ਤੈਨੂੰ, ਆਨੰਦ ਕਾਰਜ ਕਰਵਾ ਕੇ ਹੁਣੇ ਤੋਰੂੰ। ਜੇ ਕੋਈ ਬਕਵਾਸ ਕਰੀਏ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਨਹੀਂ ਬਾਪੂ ਜੀ, ਇਹ ਜਮਾ ਧੱਕਾ ਨਹੀਂ।
ਮੈਂ ਤੈਨੂੰ ਦੱਸਿਆ, ਮੈਂ ਹੱਥ ਨਾ ਉੱਠ ਜੇ ਮੇਰਾ, ਥਾਂ ਥਾਂ ਤੇ ਮੈਂ ਬੇਇੱਜ਼ਤੀ ਕਰਾਉਣ ਵਾਸਤੇ ਰੱਖਿਆ ਹੋਇਆ ਤੂੰ।
ਬਾਪੂ ਜੀ, ਹੁਣ ਇੰਨਾ ਵੀ ਕੀ ਬੋਝ ਬਣ ਗਈ ਮੈਂ ਤੁਹਾਡੇ ਤੇ ਵੀ ਤੁਸੀਂ ਚਾਰ ਦਿਨ ਵੀ ਨਹੀਂ ਰੱਖ ਸਕਦੇ ਹੈਗੇ।
ਇਹ ਚਾਰ ਜਣਿਆਂ ਨੂੰ ਦੱਸਣਗੇ, ਜੰਟਰ ਬੰਦੇ ਨੇ ਸਿਰੇ ਦੇ। ਮੈਂ ਕਿਹਨੂੰ ਮੂੰਹ ਦਿਖਾਊਂਗਾ? ਮੈਂ ਤਾਂ ਪਛਤਾਉਣਾ ਤੈਨੂੰ ਜੰਮ ਕੇ, ਇਹ ਤੂੰ ਨਾ ਹੀ ਜੰਮਦਾ, ਘੱਟੋ ਘੱਟ ਮੇਰੀ ਜ਼ਿੰਦਗੀ ਤਾਂ ਸੌਖੀ ਲੰਘ ਜਾਂਦੀ। ਅੱਜ ਆਹ ਦੇਖ ਦਿਨ ਦੇਖਣੇ ਪੈਂਦੇ ਨੇ ਮੈਨੂੰ।
ਡੈਡੀ, ਹੁਣ ਤਾਂ ਤੁਸੀਂ ਵੀ ਨਹੀਂ ਮੈਨੂੰ ਸਮਝਦੇ। ਪਹਿਲਾਂ ਤਾਂ ਮੰਮੀ ਨਾਲ ਲੜਦੇ ਸੀ ਮੇਰੇ ਪਿੱਛੇ, ਅੱਜ ਮੈਂ ਏਡੀ ਮਾੜੀ ਹੋ ਗਈ, ਮੇਰੀ ਤਾਂ ਕੋਈ ਗਲਤੀ ਵੀ ਨਹੀਂ ਸੀ।
ਸਮਝ ਨਹੀਂ ਆਉਂਦੀ ਇਹ ਜਿਹਾ ਮਾਸੜ ਜੀ ਕੀ ਗੱਲ ਕਰੀ ਜਾਂਦੇ ਨੇ ਉਹਦੇ ਨਾਲ, ਕਿਤੇ ਉਹ ਤੇਰਾ ਅਸਲਾ ਦੇ ਕੇ ਰਿਸ਼ਤਾ ਨਾ ਤੋੜ ਦੇਣ।
ਉਹ ਨਹੀਂ,
ਉਹ ਡਰਾਮਾ ਤਾਂ ਇਹ ਕਰ ਰਹੇ ਨੇ, ਮੈਂ ਕੀ ਅਸਲਾ ਕੱਢਿਆ, ਜ਼ਰੂਰ ਤਾਂ ਇਹ ਕੱਢੀਆਂ ਜਿੱਦਾਂ ਜੱਦੇ ਦੇਖ ਰਿਹਾ ਮੈਂ।
ਮਾਸੜ ਜੀ।
ਉਹ ਪੁੱਤ, ਉਰੇ ਹੀ ਮਾੜੀ ਜਿਹੀ ਗੱਲ ਸੁਣ।
ਤੂੰ ਬਹਿ ਜਾ, ਕੋਈ ਨਾ, ਬਹਿ ਜਾ।
ਉਹ ਮੈਂ ਤਾਂ ਇਹ ਕਹਿੰਦਾ ਸੀ ਪੁੱਤ ਵੀ ਕਿਤੇ ਗੱਲ ਨੂੰ ਆਪਣੀ ਗੱਲ ਨਾ ਨਿਕਲ ਜੇ, ਮੇਰੀ ਇੱਜ਼ਤ ਰੱਖ ਲੈ ਪੁੱਤ। ਤੂੰ ਅੱਜ ਆਪਾਂ ਮੈਂ ਤਾਂ ਵਿਆਹ ਕੇ ਤੋਰ ਦਿੰਦਾ, ਨਾਲੇ ਤੁਹਾਡੀ ਇੱਜ਼ਤ ਰਹਿ ਜੂ, ਨਾਲੇ ਮੇਰੀ ਇੱਜ਼ਤ ਰਹਿ ਜੂ। ਨਹੀਂ ਮੇਰੀ ਤਾਂ ਮਿੱਟੀ ਪੱਟੀ ਜਾਊਗੀ।
ਦੱਸੋ ਫਿਰ ਕਿਵੇਂ ਕਰਨਾ ਹੈ?
ਇੱਜ਼ਤ ਤਾਂ ਫਿਰ ਰੱਖਣੀ ਪਊ ਆਪਾਂ ਨੂੰ।
ਪੁੱਤ, ਮੈਂ ਤਾਂ ਹੱਥ ਬੰਨ੍ਹਦਾ ਤੇਰੇ ਮੂਹਰੇ, ਜਿਵੇਂ ਮਰਜ਼ੀ ਕਰ।
ਚਲ ਕੋਈ ਨਹੀਂ ਮਾਸੜ ਜੀ, ਤੁਸੀਂ ਫਿਕਰ ਨਾ ਕਰੋ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਕਰ ਲਾਂਗੇ। ਨਵਜੋਤ ਦੀ ਹਾਮੀ ਹੈ।
ਉਹ ਤਾਂ ਮੇਰੇ ਸਿਰ ਤੇ ਛੱਡ ਦੋ ਤੁਸੀਂ।
ਠੀਕ ਹੈ, ਫਿਰ ਆ ਜਾਓ, ਆਪਾਂ ਘਰ ਵਿਆਹ ਕਰ ਲੈਂਦੇ ਹਾਂ।
ਹਾਂ, ਮੈਂ ਬਾਬੇ ਨੂੰ ਫੋਨ ਕਰ ਦੇਣਾ, ਗੁਰੂ ਘਰ ਆਪਾਂ ਫੇਰੇ ਕਰਾ ਦਿੰਦੇ।
ਠੀਕ ਹੈ।
ਬਸ ਠੀਕ ਆ, ਜਾ ਫਿਰ।
ਬਾਈ, ਓ ਬਾਈ, ਮਾਲ ਆ ਗਿਆ ਆਪਣਾ।
ਹੂੰ। ਆ ਗਿਆ ਓਏ?
ਆ ਗਿਆ।
ਕਿਵੇਂ ਹੈਗਾ ਮਾਲ?
ਮੈਂ ਕਹਣਾ ਪੂਰਾ ਸਿਰਾ।
ਇੱਕ ਨੰਬਰ ਆ ਕੰਮ।
ਮੈਂ ਕਹਣਾ ਇੱਕ ਨੰਬਰ ਆ। ਬਾਕੀ ਪੇਮੈਂਟ ਵੀ ਕਰ
ਬਸ ਠੀਕ ਆ, ਉੱਪਰ ਕੰਮ ਰੱਖ ਕੇ ਬਾਜ ਨੇ ਬਹੁਤ ਅੱਜ ਤਾਂ ਪੈਸੇ ਆਇਆ।
ਪੈਸੇ ਦੇ ਆਇਆ ਬਾਈ।
ਅੱਛਾ, ਓਏ ਆਹ ਕੌਣ ਆ ਰਹੇ ਨੇ ਓਏ? ਬੜੀਆਂ ਧੁੰਬਾਂ ਠਾਈ ਆਉਂਦੇ ਨੇ।
ਗੱਲ ਤਾਂ ਬਾਈ ਦੇਖੀ ਜਾਣੀ ਪਹਿਚਾਣੀ ਜੋੜੀ ਲੱਗਦੀ ਐ।
ਹੋਰ ਚੱਲੀ ਗਿਆ।
ਓ ਹੋ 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 ਹੋ, ਕਿਉਂ ਓਏ, ਅੱਜ ਤਾਂ ਰੱਬ ਸੁਣ ਰਿਹਾ ਮੈਨੂੰ ਲੱਗਦਾ।
ਅੱਜ ਫੇਰ ਖੜਾ ਯਾਰ, ਹੈ ਕੌਣ ਇਹ?
ਯਾਰ ਵੀ ਮਗਰ ਪਿਆ।
ਯਾਰ ਕੀ ਆ ਤੂੰ?
ਕੈਸੀ ਹੋ? ਤੈਨੂੰ ਕਿਹਾ ਸੀ ਨਾ, ਕਦੇ ਤਾਂ ਰੱਬ ਟੱਕਰੇ ਕਰਾਊਗਾ ਹੀ। ਬੜਾ ਸਜਰਿਆ ਸਵਰਿਆ ਫਿਰਦਾ। ਕਿਉਂ, ਕੀ ਹਾਲ ਹੈ? ਕੀ ਨਾਮ ਦੱਸਿਆ ਤੇਰਾ?
ਬੋਪਰ ਹੈ, ਬੋਪਰ ਹੈ ਕਹਿੰਦੇ ਨੇ, ਜਿਹਨੂੰ ਮਰਜ਼ੀ ਪੁੱਛ ਲਈ, ਠੀਕ ਆ।
ਉਧਰ ਖਾਸਾ ਕੁਛ ਬੋਲ ਪਿਆ ਸੀ।
ਨਹੀਂ ਨਹੀਂ ਨਹੀਂ।
ਕੀ ਹੋ ਗਿਆ? ਚ- ਚੀਕ ਮਾਰੀ ਤੂੰ, ਠੀਕ ਆ?
ਅਹ, ਕੁ- ਕੁਛ ਨਹੀਂ ਦੀਦੀ।
ਨਹੀਂ, ਕੋਈ ਤਾਂ ਗੱਲ ਹੈਗੀ ਆ, ਡਰ ਗਈ? ਅ, ਕੋਈ ਸੁਪਨਾ ਪੈੜਾ ਆਇਆ?
ਅ, ਹਾਂ ਦੀਦੀ, ਸੁਪਨਾ ਹੀ ਸੀ ਕੋਈ।
ਠੀਕ ਆ ਤੂੰ? ਇਹੋ ਜਿਹਾ ਕੀ ਵੇਖ ਲਿਆ ਤੂੰ ਸੁਪਨੇ 'ਚ ਜਿਹੜੀ ਏਡੀ ਚੀਕ ਮਾਰੀ? ਮੈਂ ਤਾਂ ਕਮਲੀ ਬਾਹਰ ਕੰਮ ਕਰੀ ਜਾਂਦੀ ਸੀ, ਡਰ ਕੇ ਭੱਜੀ, ਸੌਂ ਲੱਗੇ ਮੈਂ।
ਉਹ ਉਹ ਤਾਂ ਦੀਦੀ ਅ, ਨਵਾਂ ਥਾਂ ਕਰਕੇ ਕਈ ਵਾਰ।
ਕਮਲੀ ਜੀ, ਏਡੀ ਵੱਡੀ ਚੀਕ ਮਾਰੀ, ਖਾਲਜਾ ਹੀ ਕੱਢਦਾ ਸੀ ਤੂੰ ਤਾਂ ਮੇਰਾ। ਚੱਲ ਛੱਡ ਸੁਪਨੇ ਨੂੰ, ਮੈਂ ਤੈਨੂੰ ਐਂ ਕਹਿੰਦੀ ਸੀ, ਅੱਜ ਤੇਰੀ ਪਹਿਲੀ ਰਸੋਈ ਐ, ਆ ਜਾ ਫਿਰ ਤਿਆਰ ਹੋ ਕੇ ਹੈ।
ਹਾਂ, ਠੀਕ ਹੈ ਦੀਦੀ, ਆਉਣੀ ਆ ਮੈਂ।
ਹੂੰ ਸੋਹਣੀ ਜੀ ਬਣ ਕੇ ਆਈ ਚੰਗਾ। ਅਹ, ਸੋਹਣੀ ਜੀ ਫੁਲਕਾਰੀ ਲੈ ਲਈ ਜਿਹੜੀ ਤੈਨੂੰ ਮੈਂ ਉਹਦੇ ਦਿੱਤੀ ਸੀ ਵਿਆਹ ਵੇਲੇ, ਠੀਕ ਹੈ? ਤੇ ਆਪਾਂ ਤੇਰੀ ਰਸਮਾਂ ਸ਼ੁਰੂ ਕਰ ਦਿੰਨੇ ਆ। ਆ ਮੁੰਡਾ ਜਾ ਵੀ ਪਤਾ ਨਹੀਂ ਤੜਕੇ ਕਿੱਧਰ ਹੀ ਨਿਕਲ ਗਿਆ, ਨਾ ਤੇਰੇ ਬਾਈ ਦਾ ਪਤਾ ਹੈ। ਚੱਲ ਮੈਂ ਦੇਖਦੀ ਆ ਉਹਨਾਂ ਨੂੰ, ਨਾਲੇ ਮੈਂ ਰਸੋਈ 'ਚ ਸਾਫ਼ ਸਫਾਈ ਕਰਦੀ ਆ। ਤੂੰ ਆ ਜਾ ਪੁੱਤ ਤਿਆਰ ਹੋ ਕੇ, ਚੰਗਾ?
ਠੀਕ ਹੈ ਦੀਦੀ, ਮੈਂ ਆਉਣੀ ਆ।
ਹੂੰ।
ਮੈਂ ਕਿੱਥੋਂ ਆ ਜਾ? ਮੈਂ ਤਾਂ ਜਿੰਨਾ ਚਿਰ ਆਪਦਾ ਹੀਲਾ ਨਹੀਂ ਹੁੰਦਾ, ਮੈਂ ਤਾਂ ਉੱਠਿਆ ਵੀ ਨਹੀਂ ਜਾਣਾ। ਕਿਵੇਂ ਬਣਾਉਂ ਕੁਛ? ਮੈਂ ਤਾਂ ਘਰੇ ਕੁਛ ਵੀ ਨਹੀਂ ਬਣਾਇਆ ਕਦੇ। ਕਿੱਥੇ ਫਸਾਤਾ। ਚੱਲ ਦੇਖਦੀ ਆ, ਉੱਠਣਾ ਹੀ ਪਊਗਾ। ਆਏ ਹਾਏ।
ਓਏ ਹੁਣ ਤਾਂ ਆ ਜਾ ਤੂੰ ਘਰੇ।
ਹੈਲੋ।
ਸੁਣਦੀ ਨਹੀਂ?
ਹਾਂ ਹਾਂ।
ਓਏ ਮਹਾ ਹੁਣ ਤਾਂ ਆ ਜਾ ਘਰੇ ਤੂੰ।
ਲੈ ਹੁਣ ਮੈਥੋਂ ਕੀ ਕਰਾਉਣਾਗਾ? ਕੁੜੀ ਤਾਂ ਮੇਰੇ ਮਗਰੋਂ ਵਿਆਹ ਕੇ ਵੀ ਤੋਰਤੀ ਦਾ ਹੈ।
ਉਹ ਵਿਆਹ ਕੇ ਤੈਨੂੰ ਪਤਾ ਨਹੀਂ ਇੱਥੇ ਬਹੁਤ ਕੁਝ ਹੋ ਗਿਆ ਦੀ ਆ, ਮੇਰੀ ਮਜਬੂਰੀ ਬਣ ਗਈ ਦੀ, ਸਮਝਿਆ ਕਰ ਤੂੰ ਮਾੜਾ ਜਿਹਾ ਗੱਲ ਨੂੰ।
ਪਤਾ ਤਾਂ ਮੈਨੂੰ ਪਤਾ ਤਾਂ ਮੈਨੂੰ ਸਾਰਾ ਹੀ ਹੈ, ਲੁੱਕ ਤਾਂ ਮੇਰੇ ਤੋਂ ਕਿਸੇ ਚੀਜ਼ ਦੀ ਨਹੀਂ ਹੈਗੀ, ਮੈਨੂੰ ਸਭ ਪਤਾ ਹੈਗਾ। ਜੇ ਤੂੰ ਨਹੀਂ ਮੈਨੂੰ ਦੱਸਦਾ, ਇਹਦਾ ਮਤਲਬ ਮੈਨੂੰ ਪਤਾ ਹੀ ਨਹੀਂ ਹੈਗਾ ਘਰ ਦਾ ਵੀ ਘਰੇ ਹੋਈ ਕੀ ਜਾਂਦਾ।
ਅਹ ਤੈਨੂੰ ਕਿਹਨੇ ਕਿਹਾ ਦੀਗਾ?
ਮੈਨੂੰ ਕਿਸੇ ਨੇ ਮਰਜ਼ੀ ਦੱਸਤਾ, ਦੱਸਣ ਵਾਲੇ ਬਥੇਰੇ ਪਿੰਡ 'ਚ।
ਓਏ ਤੂੰ ਮੇਰੀ ਗੱਲ ਸੁਣ, ਬੌਲੀ ਨਾ ਬਣ ਤੂੰ, ਹੁਣ ਤਾਂ ਆ ਜਾ। ਹੁਣ ਤਾਂ ਜਿਵੇਂ ਤੂੰ ਕਹਿੰਦੀ ਸੀ ਮੈਂ ਉਵੇਂ ਹੀ ਕਰਤਾ।
ਕਰ ਤਾਂ ਦਿੱਤਾ। ਨਾਲੇ ਮੈਂ ਸੁਣਿਆ ਗਾ ਇਹਦਾ ਰਾਣੋ ਨੇ ਗੱਲ ਕੀਤੀ ਸੀ ਮੇਰੇ ਨਾਲ ਆ, ਉਹ ਵੀ ਆ ਕੇ ਗੋਲੀਆਂ ਗੋਲੀਆਂ ਵੀ ਚਲਾ ਗਿਆ ਇੱਥੇ।
ਉਹ ਕੁਛ ਨਹੀਂ ਹੋਇਆ ਹੈਗਾ, ਉਹੀ ਭਕਾਈ ਮਾਰਦੇ ਨੇ ਲੋਕ ਤਾਂ। ਤੂੰ ਐ ਨਾ ਕਿਸੇ ਦੀ ਸੁਣਿਆ ਕਰ, ਯਕੀਨ ਨਾ ਕਰਿਆ ਕਰ।
ਹਾਂ।
ਤੂੰ ਆ ਜਾ, ਤੂੰ ਮੇਰੀ ਗੱਲ ਮੰਨ, ਤੂੰ ਘਰੇ ਆ ਜਾ, ਫਿਰ ਆਪਾਂ ਬਹਿ ਕੇ ਗੱਲ ਕਰਾਂਗੇ, ਤੈਨੂੰ ਸਾਰੀ ਗੱਲਬਾਤ ਸਮਝਾਉਂਗਾ ਮੈਂ।
ਕੋਈ ਨਾ, ਆ ਜਾਊਗੀ। ਜਦੋਂ ਮੈਂ ਕਹਿੰਦੀ ਸੀ ਉਦੋਂ ਤਾਂ ਮੇਰੀ ਮੰਨੀ ਨਹੀਂ ਹੈਗੀ।
ਓਏ ਆ ਜਾਊ। ਉਹ ਫਿਰ ਮੇਰੀਆਂ ਅੱਖਾਂ ਤੇ ਉਹਦੇ ਪਿਆਰ ਦੀ ਪੱਟੀ ਬੰਨੀ ਹੋਈ ਸੀ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਕਾਹਨੂੰ ਉਹਦਾ ਉਹ ਕਰਦਾ।
ਆਹੋ, ਉਹ ਕਰਦਾ ਉਦੋਂ ਤਾਂ ਤੇਰੇ ਤਾਂ ਪਿਆਰ ਦੀ ਅੱਖਾਂ ਬ- ਤੇ ਪੱਟੀ ਬੰਨੀ ਹੋਈ ਸੀ। ਤਾਂ ਮੇਰੇ ਕਣੀ ਮੇਰੇ ਕਣੀ ਵੀ ਦੇਖ ਲਾ, ਜੇ ਮੈਂ ਕੋਈ ਗੱਲ ਕਹਿੰਦੀ ਸੀ ਤਾਂ ਆਪਾਂ ਚੰਗੇ ਵਾਸਤੇ ਹੀ ਕਹਿੰਦੀ ਸੀ। ਨਾ ਮੈਂ ਕੀ ਕੋਈ ਕਮਲੀ ਸੀ? ਕਿਹੜੀ ਮਾਂ ਹੋਊ ਜਿਹੜੀ ਆਪਦੇ ਧੀ ਪੁੱਤ ਦਾ ਕੋਈ ਬੁਰਾ ਚਾਹੂਗੀ, ਹੈ? ਇਹ ਇਹ ਕੰਮਾਂ ਤੇ ਤੁਰੀ ਸੀ ਨਾ, ਇਹ ਲੱਛਣ ਫੜੇ ਤੇ ਇਹਨੇ, ਤਾਂ ਮੈਂ ਤੈਨੂੰ ਦੱਸਦੀ ਸੀ।
ਓਏ ਹੁਣ ਮੈਨੂੰ ਕਿਹੜਾ ਪਤਾ ਸੀ ਆ ਵੀ ਇਹ ਭਈ ਹੁਣ ਜ਼ਿਆਦੇ ਲਾਡ ਪਿਆਰ ਨਾਲ ਵੀ ਜਵਾਕ ਵਿਗੜ ਜਾਂਦਾ ਹੈ।
ਹਾਂ, ਤੂੰ ਤਾਂ ਕਹਿੰਦਾ ਨਾ ਮੇਰੀ ਧੀ ਵਰਗੀ ਤਾਂ ਕੋਈ ਹੈ ਹੀ ਨਹੀਂ, ਧੀ ਤਾਂ ਕਹਿਣ ਹੀ ਨਹੀਂ ਦਿੰਦਾ ਪੁੱਤ।
ਉਹ ਫਿਰ ਹੁਣ ਮੈਂ ਕੀ ਕਰਾਂ, ਮੇਰਾ ਕੀ ਕਸੂਰ ਹੈ? ਮੈਂ ਤਾਂ ਆਪਦੇ ਕੰਨਿਓ ਮੈਂ ਤਾਂ ਪੁੱਤ ਬਣਾਇਆ ਸੀ, ਹੁਣ ਜੇ ਨਹੀਂ ਬਣੀ ਫਿਰ ਮੇਰਾ ਮੈਂ ਕੀ ਕਰਾਂ ਹੁਣ ਦੱਸ।
ਹਾਂ, ਕੀ ਕਰੇ, ਉਹੀ ਗੱਲ ਨਾ, ਬਾਹਲਾ ਲਾਡਲਾ ਕੋਲ ਨਹੀਂ ਰੱਖੀਦਾ ਹੁੰਦਾ ਜਵਾਕ ਨਾਲ। ਜਵਾਕ ਨੂੰ ਰਾਹ ਸਿਰ ਦੀ ਚੀਜ਼ ਦੇਣੀ ਚਾਹੀਦੀ ਆ। ਪੈਸਾ ਟਕਾ ਅੰਮਣ ਮੱਥਾ ਉਹਦੇ ਹੱਥ ਤੇ ਧਰਦਾ, ਜੇ ਮਾਂ ਨਹੀਂ ਦਿੰਦੀ ਆਖ ਮੈਂ ਦਊਂਗਾ, ਮੇਰੇ ਉੱਤੋਂ ਦੀ ਹੋ ਕੇ ਦਿੰਦਾ ਸੀ।
ਓਏ ਓਏ ਫਿਰ ਹੁਣ ਕੱਲੀ ਕਹਿਰੀ ਹੈਗੀ ਦੀ, ਨਾ ਕੋਈ ਹੋਰ ਜਵਾਕ ਦੀਗਾ, ਮੇਰੇ ਬਾਅਦ ਤਾਂ ਉਹੀ ਰੱਬ ਦੀ।
ਰੱਬ ਤਾਂ ਹੈਗੀ ਸੀ ਤੇ ਮੇਰੇ ਲਈ ਕਿਹੜਾ ਹੈ ਨਹੀਂ ਸੀ? ਮੈਨੂੰ ਵੀ ਉਹੀ ਗੱਲ, ਮੈਂ ਮੇਰੀ ਵੀ ਕਦੀ ਧੀ ਸੀ, ਧੀ ਥੋੜੀ, ਮੈਂ ਵੀ ਤਾਂ ਕੁੱਤੇ ਬਣਾਉਂਦੀ ਸੀ, ਪਰ ਰਾਹ ਸਿਰ ਦਾ ਰੱਖੀਦਾ ਹੁੰਦਾ ਜਵਾਕ ਨੂੰ। ਇਹੀ ਨਾ ਆਪਣੇ ਮਾਪਿਆਂ ਦੀਆਂ ਆਦਤਾਂ ਹੀ ਬੱਚੇ ਨੂੰ ਵਿਗਾੜ ਦਿੰਦੀਆਂ ਹੁੰਦੀਆਂ ਨੇਗੀਆਂ। ਜਦੋਂ ਚੀਜ਼ ਜਵਾਕ ਨੇ ਮੰਗੀ ਨਹੀਂ, ਫੱਟ ਦੇ ਉਹਦੇ ਸਾਹਮਣੇ ਕਰਦੀ ਹੈ, ਐ ਤਾਂ ਜਵਾਕ ਲੱਚੜਦੇ ਨੇਗੇ।
ਉਹ ਮੈਂ ਤਾਂ ਤੇਰੀ ਗੱਲ ਮੰਨਦਾ। ਉਹ ਤੂੰ ਚੱਲ ਸਾਰੀ ਗੱਲਬਾਤ ਛੱਡ, ਹੁਣ ਤੂੰ ਕੱਲ ਨੂੰ ਪਹਿਲੀ ਬੱਸ ਚੜਿਆ।
ਕੋਈ ਨਾ, ਆ ਜੂਗੀ ਮੈਂ।
ਆ ਜਾਊਂਗੀ ਨਹੀਂ, ਤੂੰ ਤੜਕੇ ਪਹਿਲਾਂ ਟਾਈਮ ਨਾਲ ਆ ਜੀ।
ਕੋਈ ਨਾ, ਆ ਜੂ।
ਫਿਰ ਮੈਂ ਤੈਨੂੰ ਸਾ- ਮੈਂ ਤੈਨੂੰ ਠੰਡੇ ਮਤੇ ਨਾਲ ਸਮਝਾਊਂ ਗੱਲਬਾਤ ਸਾਰੀ।
ਤੜਕੇ ਆ ਜੂਗੀ ਮੈਂ। ਕੋਈ ਨੀ, ਆਉਂਗੀ ਤੜਕੇ।
ਇਹਦਾ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਮੈਂ ਤੋਰਤੀ ਕੁੜੀ ਘਰੋਂ।
ਠੀਕ ਹੈ।
ਤੇਰੀ ਮੇਰੀ ਇੱਜ਼ਤ ਰਹਿ ਗਈ।
ਹੁਣ ਆਹੋ, ਇੱਜ਼ਤ ਤਾਂ ਹੁਣ ਰੱਖਣੀ ਸੀ, ਅੱਖਾਂ ਦੂਜੀਆਂ ਕਹਿੰਦੇ ਆਪੇ ਪੱਟੀ ਬੰਨੂ, ਉਹ ਗੱਲ ਹੈਗੀ। ਜਦੋਂ ਮੈਂ ਕਹਿੰਦੀ ਸੀ ਉਦੋਂ ਤਾਂ ਮੈਂ ਤਾਂ ਅਹ, ਮਾੜੀ ਗੱਲ ਕਹਿੰਦੀ ਸੀਗੀ, ਹੈ ਤੂੰ ਤਾਂ ਕੁੜੀ ਨੂੰ ਹੀ ਬ- ਬੋਲਦੀ ਆ, ਤੂੰ ਤਾਂ ਊਈਂ ਦੂਸ਼ਣ ਰੱਖਦੀ ਆ, ਤੂੰ ਤਾਂ ਐ ਕਰਦੀ ਆ, ਮੇਰੀ ਧੀ ਤਾਂ ਇੰਨੀ ਸਿਆਣੀ ਹੈਗੀ।
ਓਏ ਚੱਲ ਤੂੰ ਹੁਣ ਉਹੀ ਨਾ ਉਹ ਕਰੀ ਜਾ, ਤੂੰ ਮੈਨੂੰ ਤੜਕੇ ਟਾਈਮ ਨਾਲ ਆ ਜੀ।
ਹਾਂ, ਚੱਲ ਕੋਈ ਨਾ, ਆ ਜੂਗੀ ਤੜਕੇ ਮੈਂ। ਚੰਗਾ।
ਠੀਕ ਹੈ। ਕਿੱਥੋਂ ਦੇ ਲੈ ਹੁਣ ਆ ਜੇ ਭਲਾ ਦੱਸ ਵੀ ਹੁਣ ਮੈਂ ਕਿਹੜਾ ਹੁਣ ਕਿਸੇ ਦੇ ਦਿਮਾਗ 'ਚ ਘੋਲ ਕੇ ਪਾ ਦਾਂ, ਇਹ ਵੀ ਨਾ ਦੱਸ ਬਸ।
ਨਾ ਕੁੜੇ, ਤੁਸੀਂ ਐਂ ਵਿਆਹ ਕਰ ਲਿਆ, ਕੱਲੀ ਕੱਲੀ ਮੈਂ ਭੂਆ ਤੀ ਤੁਹਾਡੇ ਹੈ, ਸੱਦਣਾ ਨਹੀਂ ਤੀ ਕਿਸੇ ਨੂੰ, ਨਾ ਕਿਸੇ ਨੂੰ ਫੋਨ, ਮੈਨੂੰ ਫੋਨ ਕਰਕੇ ਵੀ ਨਹੀਂ ਦੱਸਿਆ ਤੁਸੀਂ। ਤੁਹਾਡਾ ਹੱਕ ਨਹੀਂ ਬਣਦਾ ਤੀ?
ਓਹੋ ਭੂਆ, ਹੱਕ ਤਾਂ ਬਣਦਾ ਸੀ, ਪਰ ਕਰੀਏ ਕੀ, ਸਮਾਂ ਹੀ ਇਹੋ ਜਿਹਾ ਹੋ ਗਿਆ, ਸਾਰਾ ਕੁਝ ਕਾਹਲੀ ਕਾਹਲੀ ਚ ਕਰਨਾ ਪਿਆ, ਸਾਨੂੰ ਤਾਂ ਟਾਈਮ ਹੀ ਨਹੀਂ ਲੱਗਿਆ ਕਿਸੇ ਨੂੰ ਦੱਸਣ ਦਾ। ਤੈਨੂੰ ਬੈਠ ਕੇ ਭੂਆ ਸਾਰੀ ਗੱਲ ਦੱਸੂੰਗੀ, ਮੇਰੇ ਤੇ ਨਹੀਂ ਯਕੀਨ ਤਾਂ ਇਹਨਾਂ ਤੋਂ ਪੁੱਛ ਲਿਓ, ਇਹੋ ਜਿਹੀ ਕੋਈ ਗੱਲ ਨਹੀਂ ਸੀ।
ਹੁਣ ਐਡੀ ਕਿਹੜੀ ਕਾਹਲੀ ਤੀ ਕੁੜੇ, ਭੂਆ ਨੂੰ ਵੀ ਨਹੀਂ ਫੋਨ ਕਰ ਸਕੀਆਂ।
ਭੂਆ ਕੀ ਦੱਸੀਏ, ਕਾਹਲੀ ਵਾਲੀ ਗੱਲ ਤਾਂ ਮਜਬੂਰੀ ਬਣ ਗਈ ਸੀਗੀ, ਉੱਥੇ ਕੋਈ ਨਾ ਕੋਈ ਫੈਸਲਾ ਲੈਣਾ ਹੀ ਪੈ ਗਿਆ ਮੈਨੂੰ। ਮੈਂ ਤੈਨੂੰ ਕਿਵੇਂ ਦੱਸਾਂ ਹੁਣ, ਤੂੰ ਗੁੱਸਾ ਨਾ ਕਰ। ਦੇਖ ਹੁਣ ਤੂੰ ਆਈ ਐ, ਆਪਦੀ ਨੂੰਹ ਨੂੰ ਮਿਲ, ਤੈਨੂੰ ਪਤਾ ਲੱਗ ਜੂ ਕਿੱਡੀ ਚੰਗੀ ਆ ਉਹ। ਅਸੀਂ ਕੋਈ ਗਲਤ ਨਹੀਂ ਵਿਆਹ ਕੇ ਲਿਆਏ।
ਨਾ ਮੈਨੂੰ ਚੰਗੀ ਦਾ ਕੀ ਭਾ, ਮੈਂ ਰਿਸ਼ਤਾ ਕਰਾਉਂਦੀ ਤੀ ਉਹ ਮਾੜਾ ਤੀ, ਉਦੋਂ ਤਾਂ ਤੂੰ ਆਪ ਮਹਾਰੀ ਹੋ ਗਈ।
ਓਹੋ ਭੂਆ, ਤੂੰ ਤਾਂ ਐਂ ਘਾਬਰੀ ਫਿਰਦੀ ਆ। ਬਥੇਰੇ ਚੰਗੇ ਸੰਸਕਾਰ ਨੇ ਮੇਰੀ ਭੈਣ 'ਚ, ਇਹੋ ਜਿਹੀ ਗੱਲ ਨਹੀਂ ਹੈਗੀ, ਆਏਗੀ ਇਹਦੀ ਬਹੁਤ ਇੱਜ਼ਤ ਕਰਦੀ ਆ ਉਹ, ਸਿਆਣੀ ਬਹੁਤ ਹੈਗੀ। ਤੇ ਇੱਕ ਵਾਰੀ ਮਿਲ ਕੇ ਤਾਂ ਦੇਖ।
ਆ ਜਾਂਦੇ ਆ ਤੇਰੇ ਸੰਸਕਾਰ, ਆਹੀ ਸੰਸਕਾਰ ਸਿਖਾਏ ਇਹਦੇ ਮਾਂ-ਬਾਪ ਨੇ। ਤੇਰੀ ਭੈਣ ਆ ਨਾ, ਤੂੰ ਤਾਂ ਸਰਾਹੇਂਗੀ। ਮੈਂ ਐਡਾ ਸੋਹਣਾ ਰਿਸ਼ਤਾ ਕਰਾਉਂਦੀ ਸੀ, ਉਦੋਂ ਲਿਆ ਨਹੀਂ, ਮਾਂ-ਬਾਪ ਹੈ ਨਹੀਂ ਤੁਹਾਡੇ, ਆਪ ਮਹਾਰੇ ਚੱਲਦੀ ਹੋ।
ਉਹ ਨਾ ਭੂਆ, ਉਹਨੂੰ
ਨਾ ਮੈਂ ਤਾਂ ਨਹੀਂ ਮੰਨਦੀ ਆਹ ਸੰਸਕਾਰ ਨੇ।
ਉਹਨੂੰ ਪਤਾ ਨਹੀਂ ਲੱਗਿਆ ਹੋਣਾ, ਹੁਣੇ ਸੁੱਤੇ ਉੱਠੀ ਆ ਨਾ, ਉਹਨੂੰ ਐ ਹੋਣਾ ਗਲੀ ਗਵਾਂਢ ਦਾ ਕੋਈ ਆਇਆ ਬੈਠਾ, ਉਹ ਕਿਹੜਾ ਆਪਣੇ ਰਿਸ਼ਤੇਦਾਰਾਂ ਚੋਂ ਕਿਸੇ ਨੂੰ ਜਾਣਦੀ ਆ।
ਊਂ ਵੀ ਤੁਸੀਂ ਮੈਨੂੰ ਗਲੀ ਗਵਾਂਢ ਦੀ ਵੀ ਕਰਤਾ।
ਉਹ ਨਹੀਂ ਭੂਆ, ਹੁਣ ਤੈਨੂੰ ਮੈਂ ਕੀ ਦੱਸਾਂ। ਆ ਆ ਗਏ, ਆ ਜਾਓ ਜੀ, ਬੈਠੋ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਹੋ ਠੀਕ ਹੋ?
ਵਧੀਆ ਪੁੱਤ।
ਫੋਨ ਕਰ ਦਿੰਦੇ, ਮੈਂ ਲੈ ਆਉਂਦਾ।
ਲੈ ਊਂ ਤਾਂ ਭੂਆ ਨੂੰ ਫੋਨ ਨਹੀਂ ਕਰਦੇ ਤੁਸੀਂ, ਵਿਆਹ ਕਰਾ ਲਿਆ ਹੈ।
ਉਹ ਭੂਆ ਬਸ ਕੰਮ ਹੀ ਇਹੋ ਜਿਹਾ ਹੋ ਗਿਆ ਸੀ, ਉੱਥੇ ਕੋਈ ਕੰਮ ਕਰਨਾ ਪੈ ਗਿਆ, ਨਹੀਂ ਤਾਂ ਆਪਾਂ ਬੁਲਾਉਂਦੇ ਸਾਰਿਆਂ ਨੂੰ ਤੁਹਾਨੂੰ।
ਹਾਂ, ਮੈਂ ਤਾਂ ਭੂਆ ਨੂੰ ਹੀ ਸਮਝਾਈ ਨਹੀਂ ਆ, ਗੱਲ ਕਰ ਭੂਆ ਗੁੱਸੇ ਵਾਲੇ ਆ।
ਚਲੋ ਕੋਈ ਨਾ ਭਾਈ, ਮਾਂ-ਬਾਪ ਤੁਹਾਡੇ ਹੈ ਨਹੀਂ, ਵਰਤਦੇ ਤੁਸੀਂ ਮੇਰੇ ਨਾਲ ਵੀ ਨਹੀਂ, ਜਿਹੇ ਜਿਹੇ ਤੁਹਾਡੇ ਲੱਛਣ ਹੈ।
ਓਹੋ ਭੂਆ, ਤੂੰ ਤੂੰ ਹੀ ਬਾਹਲਾ ਬੋਲੀ ਜਾਂਦੀ ਐ। ਹੁਣ ਆਪਾਂ ਪਾਰਟੀ ਕਰਾਂਗੇ, ਸਾਰਿਆਂ ਨੂੰ ਬੁਲਾਵਾਂਗੇ, ਆਪਾਂ ਸਾਰੇ ਰਿਸ਼ਤੇਦਾਰ ਸੱਦਾਂਗੇ।
ਨਾ ਹੁਣ ਤਾਂ ਮੈਂ ਸਾਰਿਆਂ ਚ ਰਲਾਤੀ, ਐਡੇ ਕੁ ਨੂੰ ਪਾਲਿਆ ਸੀ ਤੈਨੂੰ ਮੈਂ।
ਭੂਆ ਹੁਣ ਕੀ ਕਰਦੇ, ਤੈਨੂੰ ਪਤਾ ਨਹੀਂ ਉੱਥੇ ਸਿਚੁਏਸ਼ਨ ਕੋਈ ਇਹੋ ਜਿਹੀ ਹੋ ਗਈ ਸੀਗੀ, ਸਾਨੂੰ ਵੀ ਮਰਦੇ ਨੂੰ ਇੱਕ ਚੱਬਣਾ ਪਿਆ।
ਆਹੋ ਭਾਈ, ਹੁਣ ਤਾਂ ਮੈਨੂੰ ਸਾਰਿਆਂ ਨਾਲ ਸੱਦ ਹੀ ਲਏਗਾ।
ਓਹੋ ਭੂਆ, ਅ, ਚੱਲ ਕੋਈ ਨਾ, ਤੂੰ ਛੱਡ ਸਾਰੀਆਂ ਗੱਲਾਂ, ਮੈਂ ਚਾਹ ਬਣਾ ਕੇ ਲਿਆਉਣੀ ਆ, ਚਾਹ ਪੀ, ਤੇਰਾ ਆਪਦਾ ਘਰ ਹੈ, ਨਾਲੇ ਮੈਂ ਉਹਨੂੰ ਕਹਿਨੀ ਆ ਆ ਕੇ ਤੈਨੂੰ ਮਿਲਦੀ ਆ ਉਹ। ਕੋਈ ਗੱਲ ਨਹੀਂ।
ਚੱਲ ਦੇਖਦੇ ਆ ਭਾਈ, ਕੋਈ ਨਾ, ਤੁਹਾਡੇ ਸੰਸਕਾਰ ਨੂੰ।
ਹਾਂ।
ਹੋਰ ਭੂਆ ਫੋਨ ਫਾਨ ਕਰ ਦਿੰਦੀ, ਮੈਂ ਲੈ ਜਾਂਦਾ, ਆਪ ਹੀ ਆ ਗਈ ਤੁਰ ਕੇ।
ਮੈਨੂੰ ਪੁੱਤ ਗੁੱਸਾ ਗੁੱਸਾ ਹੀ ਬਹੁਤ ਤੀ ਮੈਨੂੰ ਪੁੱਤ, ਮੈਨੂੰ ਲੋਕਾਂ ਤੋਂ ਪਤਾ ਲੱਗਦਾ ਵਿਆਹ ਹੋ ਗਿਆ।
ਘਰੇ ਤਾਂ ਹੈਗਾ ਸੀ ਮੈਂ। ਉਹ ਤਾਂ ਚੱਲ ਭੂਆ ਛੱਡ ਸਾਰਾ ਕੁਝ, ਤੂੰ ਖਾਏਂਗੀ ਮੈਨੂੰ ਇਹ ਦੱਸ, ਸਮੋਸੇ ਖਾਏਂਗੀ ਕਿ ਬ੍ਰੈਡ ਖਾਏਂਗੀ?
ਹੂੰ ਕੁਛ ਨੀ ਖਾਂਦੀ ਪੁੱਤ ਮੈਂ ਤਾਂ, ਘੁੱਟ ਚਾਹ ਦੇ ਦੋ ਮੁੜ ਜੂੰਗੀ, ਕੁਛ ਨੀ ਖਾਂਦੀ।
ਕੋਈ ਨਾ, ਮੈਂ ਸਮੋਸੇ ਲੈ ਕੇ ਆਉਣਾ, ਤੂੰ ਬੈਠ ਇੱਥੇ, ਆ ਗਿਆ ਚੰਗਾ ਮੈਂ।
ਲੈ ਦੇਖ ਲੈ ਕਿੱਡੇ ਗੁਣ ਚੋਦ ਨੇ, ਐਡੇ ਐਡੇ ਕੁ ਨੂੰ ਪਾਲਿਆ ਤੀ, ਲਾ ਕੇ ਚਾਰ ਮਿੱਠੀਆਂ ਤੁਰ ਗਏ, ਵੜਿਆ ਕੇ ਮੈਨੂੰ ਚਲਾਕੀਆਂ ਕਰਦੇ ਨੇ।
ਲੈ ਮੈਂ ਬਾਈ ਨੂੰ ਘਰੇ ਟੋਲੀ ਜਾਣਾ, ਬਾਈ ਖੇਤ ਬੈਠਾ ਹੈਗਾ। ਲੱਗਦਾ ਵੀ ਗੁੱਸੇ ਚ ਅੱਜ ਤਾਂ। ਚੱਲ ਬਾਈ ਨੂੰ ਖੁਸ਼ਖਬਰੀ ਦਿੰਨਾ ਜਾ ਕੇ ਵੀ ਆਪਣਾ ਮਾਲ ਜਿਹੜਾ ਆਇਆ ਤੀ ਉਹ ਟੱਪ ਗਿਆ। ਉਹ ਬੈਠਾ ਹੈਗਾ।
ਉਹ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੰਦਿਆ।
ਹੋਰ ਠੀਕ ਆ ਬਾਈ? ਆਪਣਾ ਕੰਮ ਬਣ ਗਿਆ ਨਾਲੇ, ਜਿਹੜਾ ਮਾਲ ਟਪਾਉਣ ਵਾਲੀ ਟੱਪ ਗਿਆ। ਤੇ ਉੱਥੇ ਤਾਂ ਬਾਈ ਇੰਨੀ ਪੁਲਿਸ, ਇੰਨੀ ਪੁਲਿਸ, ਛੱਡ ਦੇ ਗੱਲਾਂ, ਮਸਾਂ ਲੰਘ ਕੇ ਆਏਗੇ। ਤੇ ਤੂੰ ਤਾਂ ਅੱਗੇ ਖੇਤ ਆਉਣਾ ਨਹੀਂ, ਅੱਜ ਖੇਤ ਕਿਵੇਂ? ਚੱਲ ਹੋਰ ਛੱਡ, ਭਾਬੀ ਕਿਵੇਂ ਨਾਲੇ?
ਪਿੰਦਿਆ, ਹੁਣ ਉਹ ਤੇਰੀ ਭਾਬੀ ਨਹੀਂ ਰਹੀ ਹੈਗੀ।
ਭਾਬੀ ਨਹੀਂ ਰਹੀ, ਕੀ ਮਤਲਬ ਬਾਈ?
ਪਿੰਦਿਆ, ਆਪਾਂ ਯਾਰ ਸਾਰੇ ਕੰਮ 'ਚ ਧੱਕਾ ਕਰ ਲੈਂਦੇ ਆ, ਠੀਕ ਆ, ਸਾਲਾ ਪਿਆਰ 'ਚ ਧੱਕਾ ਚੱਲੂਗਾ ਕਿ ਨਹੀਂ ਚੱਲੂ?
ਹੂੰ। ਪਿਆਰ ਚ ਤਾਂ ਨਹੀਂ ਚੱਲਦਾ ਬਾਈ।
ਯਾਰ ਪਿੰਦਿਆ, ਮੈਨੂੰ ਐ ਲੱਗਦਾ ਵੀ ਆਪਣੇ ਇਹ ਕਾਲੇ ਕੰਮ ਨੇ ਨਾ ਮੈਥੋਂ ਮੇਰਾ ਸਾਰਾ ਕੁਝ ਖੋਲਿਆ, ਜਿਵੇਂ ਜਿਵੇਂ ਹੁਣ ਹਥਿਆਰਾਂ ਨਾਲ ਨਫ਼ਰਤ ਜੀ ਹੋਣ ਲੱਗੀ।
ਹੂੰ ਇਹੋ ਜਿਹਾ ਕੀ ਹੋ ਗਿਆ ਬਾਈ?
ਯਾਰ ਪਿੰਦਿਆ ਨਾ ਉਹਦਾ ਰਿਸ਼ਤਾ ਹੋ ਗਿਆ।
ਰਿਸ਼ਤਾ ਹੋ ਗਿਆ? ਕਦੋਂ ਬਾਈ? ਦੱਸਿਆ ਤਾਂ ਹੈ ਨਹੀਂਗਾ।
ਤੇਰੇ ਜਾਣ ਤੋਂ ਬਾਅਦ ਥੋੜੇ ਦਿਨਾਂ ਬਾਅਦ ਹੀ ਉਹਦਾ ਰਿਸ਼ਤਾ ਹੋ ਗਿਆ।
ਹਾਂ। ਫਿਰ ਬਾਈ ਦੱਸਣਾ ਸਹੀ ਤੇ ਆਪਾਂ ਜਾ ਆਉਂਦੇ।
ਫਿਰ ਜਾ ਕਹਿੰਦਾ ਯਾਰ ਪਿੰਦਿਆ, ਉਹ ਚੀਜ਼ ਨੂੰ ਧੱਕੇ ਨਾਲ ਵੀ ਕੀ ਅਪਣਾਉਣਾ ਹਨਾ, ਜਿਹੜੀ ਆਪਣੀ ਕਦੇ ਹੈ ਹੀ ਨਹੀਂ ਦੀ।
ਇਹ ਵੀ ਠੀਕ ਆ ਬਾਈ। ਚੱਲ ਛੱਡ ਬਾਈ, ਕੁੜੀਆਂ ਵਾਧੂ ਤੇਰੇ ਵਾਸਤੇ।
ਪਿੰਦਿਆ, ਜੇ ਤੇਰੀ ਥਾਂ ਤੇ ਕੋਈ ਹੋਰ ਹੁੰਦਾ ਨਾ, ਖੋਪੜੀ ਵਿੱਚ ਦੀ ਗੋਲੀ ਕੱਢ ਦਿੰਦਾ।
ਹੋਰ
ਤੂੰ ਮੇਰਾ ਛੋਟਾ ਭਾਈ ਹੈਗਾ। ਅੱਜ
ਬਾਈ ਫਿਰ ਇੱਕ ਕੁੜੀ ਪਿੱਛੇ ਕਿਉਂ ਜ਼ਿੰਦਗੀ ਖਰਾਬ ਕਰ ਦਾਂਗਾ?
ਨਾ, ਅੱਜ ਇਹ ਗੱਲ ਕਹਿਤੀ, ਇਹ ਤੋਂ ਬਾਅਦ ਨਾ ਕਹਿ ਦੀ। ਪਿਆਰ ਆ ਮੇਰਾ ਉਹ।
ਉਹ ਤਾਂ ਗੱਲ ਠੀਕ ਆ ਬਾਈ ਤੇਰੀ। ਤੈਨੂੰ ਦਸ ਜਾਂ ਦੇਖ ਨਹੀਂ ਹੁੰਦਾ ਬਾਈ, ਜੋ ਤੂੰ ਬੈਠਾ ਰਹਿਣਾ ਹੈ, ਬੋਲਦਾ ਨਹੀਂ, ਚੱਲਦਾ ਨਹੀਂਗਾ, ਨਾ ਘਰੇ ਜਾਵੇਂ ਛੇਤੀ। ਆ ਹੁਣ ਵੀ ਤੈਨੂੰ ਲੱਭਦਾ ਲੱਭਦਾ ਖੇਤ ਆਇਆ ਮੈਂ ਤਾਂ, ਵੀ ਖੇਤ ਹੋਊਗਾ ਬਾਈ।
ਚੱਲ ਪਿੰਦੇ, ਸਾਰੀਆਂ ਗੱਲਾਂ ਛੱਡ ਯਾਰ, ਤੂੰ ਮੈਨੂੰ ਇਹ ਦੱਸ ਵੀ ਉੱਥੋਂ ਵਾਲਾ ਕੰਮ ਸਾਰਾ ਨਿਬੜ ਗਿਆ?
ਹੂੰ। ਕੰਮ ਸਾਰਾ ਨਿਬੜ ਗਿਆ ਬਾਈ, ਹੁਣ ਤਾਂ ਤੂੰ ਪੈਸਿਆਂ ਦੀ ਝੜੀ ਆਉਂਦੀ ਦੇਖੀ।
ਚਲ ਉਹ ਤਾਂ ਗੱਲ ਠੀਕ ਆ।
ਬਸ ਕੱਲਾ ਥਾਣੇਦਾਰ ਵਾਲਾ ਸਾਂਭ ਲਾ। ਉੱਥੇ ਜਦੋਂ ਤੇਰਾ ਨਾਂ ਲਿਆ ਨਾ, ਕੋਈ ਵੀ ਨਹੀਂ ਖੜਿਆ, ਇੰਨੀ ਤਾਂ ਤੇਰੀ ਚੱਲਦੀ ਆ, ਮੈਨੂੰ ਪਤਾ।
ਪਿੰਦੇ, ਸਾਰੇ ਪਾਸੇ ਚੱਲ ਜਾਂਦੀ ਆ ਓਏ, ਪਰ ਸਾਲਾ ਪਿਆਰ 'ਚ ਨਹੀਂ ਕੁਝ ਚੱਲਦਾ ਹੈਗਾ ਯਾਰ।
ਹਾਂ ਬਾਈ।
ਪਿੰਦੇ, ਜੀ ਜਾਂ ਨੀ ਲੱਗਦਾ ਕਿਤੇ। ਦੁਨੀਆ ਜਿਹੜੀ ਦੁਨੀਆ 'ਚ ਮੈਂ ਰਹਿੰਦਾ ਸੀ ਵੀ ਹਾਂ ਯਾਰ ਆਪਾਂ ਚੱਕ ਦਾਂਗੇ, ਮਾਰ ਦਾਂਗੇ, ਧਰ ਦਾਂਗੇ, ਹੁਣ ਸਾਲਾ ਜੀ ਜਾਂ ਨੀ ਲੱਗਦਾ।
ਹੂੰ। ਚੱਲ ਕੋਈ ਨਾ ਬਾਈ, ਹੋ ਜੂ ਸੈੱਟ ਸਾਰਾ, ਠੀਕ ਹੋ ਜਾਊਗਾ, ਤੂੰ ਟੈਨਸ਼ਨ ਨਾ ਲੈ।
ਚੱਲ ਮੇਰੀ ਗੱਲ ਸੁਣ,
ਹਾਂ ਬਾਈ।
ਆਪਣੇ ਕੰਮ ਹੋਰ ਕਰਕੇ ਆਉਣਾ, ਉਸ ਤੋਂ ਬਾਅਦ ਵਿੱਚ ਤਾਂ ਉਹਦਾ ਸੌਣਾ ਪੈਣਾ ਕੁਛ ਮਰਜ਼ੀ ਕਰ ਲਓ।
ਕੀ? ਹੂੰ ਹੋ ਸਕੇ ਪਿਆ ਬਈ, ਸੌਂ ਗਏ।
ਠੀਕ ਆ, ਇੱਕ ਪਹਿਲਾਂ ਮੇਰੇ ਨਾਲ ਕੰਮ ਕਰਕੇ ਆਉਣਾ।
ਦੱਸੋ।
ਆਪਾਂ ਨੇ ਨਾ ਲਾਲੇ ਕੋਲ ਜਾ ਕੇ ਆਉਣਾ।
ਲਾਲੇ ਕੋਲੇ ਜਾਣਾ?
ਬਹੁਤ ਵਾਰ ਪੈਸਿਆਂ ਨੂੰ ਕਹਤਾ, ਇਦੋਂ ਪਹਿਲਾਂ ਉਹਨੇ ਕੁਛ ਸੁਣਿਆ ਨਹੀਂ।
ਅੱਛਾ।
ਮੈਂ ਦੋ ਵਾਰ ਤਾਂ
ਹੂੰ
ਭੇਜਿਆ ਸੀਗਾ ਵਾਂਗੂ ਨੂੰ, ਪਰ ਉਹ ਗੱਲ ਨਹੀਂ ਬਣੀ ਹੈਗੀ।
ਹੂੰ
ਮੈਨੂੰ ਲੱਗਦਾ ਆਪਾਂ ਨੂੰ ਜਾਣਾ ਪਊਗਾ।
ਫਿਰ ਆਪਾਂ ਜਾਇਓ ਨਾ, ਹੁਣੇ ਚੱਲੀਏ?
ਚੱਲ ਪੈਂਦਾ, ਤੂੰ ਨਾਪ ਧੋ ਲੈ, ਫਿਰ ਆਪਾਂ ਚੱਲਦੇ ਹਾਂ।
ਹਾਂ, ਫਿਰ ਨਹਾ ਧੋ ਲਾਂ ਮੈਂ, ਫਿਰ ਆਪਾਂ ਚੱਲਦੇ ਆਂਗੇ।
ਠੀਕ ਹੈ।
ਹਾਂ, ਤੂੰ ਇਤਨੇ ਬੈਠ ਉਰੇ, ਮੈਂ ਨਹਾ ਨੂੰ ਕੇ ਆਉਣਾ। ਮੈਂ ਕਹਿੰਦਾ ਤੂੰ ਵੀ ਨੀ ਚੱਲ ਨਾਲ ਘਰੇ।
ਚੱਲ ਪੈਂਦਾ, ਮੈਂ ਆਉਣਾ ਮਾੜਾ ਜਿਹਾ।
ਹਾਂ, ਚੱਲ ਠੀਕ ਆ ਬਾਈ, ਮੈਂ ਚੱਲਦਾ।
ਠੀਕ ਆ, ਮੈਂ ਰੋਟੀ ਪਾਣੀ ਖਾ ਲਈ।
ਹਾਂ, ਰੋਟੀ ਪਾਣੀ ਬਸ ਤੂੰ।
ਮਾਸੀ ਤਾਂ ਹੈ ਨੀ ਗੀ।
ਹਾਂ।
ਤੇ ਉਹ ਤਾਈ ਕਿਉਂ ਖਾਇਆ?
ਚੱਲ ਠੀਕ ਆ, ਮੈਂ ਬਸ ਹੁਣ ਆਇਆ, ਤੂੰ ਦੋ ਮਿੰਟ ਬੈਠ।
ਠੀਕ ਹੈ।
ਹਾਂ, ਜਾਈ ਨਾ ਕਿਤੇ, ਉਰੀ ਰਹੀਂ, ਕਦੇ ਮੈਂ ਲੱਭੀ ਜਾਵਾਂ ਫੇਰ ਆ ਕੇ।
ਚਾਹ ਜੀ। ਉਹ ਗੱਲ ਕਰਨੀ ਸੀ ਜੀ ਇੱਕ।
ਹੂੰ, ਕਰ।
ਮੈਂ ਨਾ ਪੇਕੇ ਜਾਣਾ ਸੀਗਾ।
ਜਾਇਆ ਫਿਰ। ਮੈਨੂੰ ਕੀ ਦੱਸਦੀ ਆ?
ਜਾਇਆ ਫਿਰ। ਅ, ਤੁਹਾਡੇ ਨਾਲ ਜਾਣਾ ਜੀ, ਫੇਰੇ ਦੀ ਰਸਮ ਆ ਜਿਹੜੀ ਹੁੰਦੀ ਆ।
ਉਹ ਯਾਰ ਮੇਰੇ ਤੋਂ ਨਹੀਂ ਜਾਇਆ ਜਾਂਦਾ, ਠੀਕ ਹੈ? ਮੈਨੂੰ ਹੋਰ ਕੰਮ ਬਹੁਤ ਨੇ, ਮੈਂ ਕਾਲਜ ਜਾਣਾ ਹਾਲੇ, ਠੀਕ ਹੈ? ਵਿਹਲਾ ਨਹੀਂ ਗਾ ਮੈਂ।
ਮੇਰੇ ਨਾਲ ਕੌਣ ਜਾਊ ਜੀ ਫਿਰ?
ਉਹ ਯਾਰ ਮੈਨੂੰ ਠੇਕਾ ਉਹਦਾ ਯਾਰ, ਤੈਨੂੰ ਪਹਿਲਾਂ ਕੀ ਸਮਝਾਇਆ ਤੀ ਮੈਂ, ਠੀਕ ਹੈ? ਮੇਰੇ ਤੋਂ ਵਾਲੀਆਂ ਆਸਾਂ ਨਾ ਰੱਖੀ।
ਹੁਣ ਲੈ ਦੱਸ, ਹੋਰ ਹੁਣ ਆਸਾਂ ਮੈਂ ਕਿਹਦੇ ਤੋਂ ਰੱਖਣੀ ਆ? ਜਦੋਂ ਘਰਦਿਆਂ ਨੇ ਵਿਆਹ ਹੀ ਤੁਹਾਡੇ ਨਾਲ ਕਰਤਾ ਤਾਂ ਆਸਾਂ ਵੀ ਤਾਂ ਤੁਹਾਡੇ ਤੋਂ ਹੀ ਰੱਖੂੰਗੀ।
ਉਹ ਯਾਰ ਮੇਰੀ ਮਰਜ਼ੀ ਨਾਲ ਕੁਝ ਨਹੀਂ ਹੋਇਆ, ਠੀਕ ਆ? ਤੈਨੂੰ ਮੈਂ ਹੁਣ ਕੀ ਦੱਸਾਂ?
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਜੀ? ਹੋਰ ਮੈਂ ਕਿਹਦੇ ਤੋਂ ਆਸ ਰੱਖੂੰਗੀ? ਮੇਰਾ ਤਾਂ ਹੁਣ ਸਾਰਾ ਕੁਝ ਤੁਸੀਂ ਹੋ ਆ, ਆਸ ਵੀ ਤਾਂ ਤੁਹਾਡੇ ਤੋਂ ਹੀ ਰੱਖੂੰਗੀ। ਨਾਲੇ ਮੈਂ ਇਕੱਲੀ ਕਿਵੇਂ ਜਾਊਂਗੀ?
ਮੇਰੇ ਮੂਹਰੇ ਜ਼ਿਆਦਾ ਚੰਗਾ ਭੋਲੀ ਨਾ ਬਣ ਤੂੰ, ਮੈਨੂੰ ਸਾਰਾ ਪਤਾ। ਉਹਨੂੰ ਬੁਲਾ ਲਾ ਹੁਣ ਜਿਹੜਾ ਉਦਣ ਆਇਆ ਤੀ।
ਮੈਂ ਉਹਦੇ ਤੋਂ ਭਲਾ ਆਸਾਂ ਕਿਉਂ ਰੱਖਣੀ ਆ? ਮੇਰਾ ਉਹ ਕੀ ਲੱਗਦਾਗਾ? ਨਾਲੇ ਮੈਨੂੰ ਕੀ ਪਤਾ ਸੀ ਵੀ ਉੱਥੇ ਕਿਉਂ ਆਇਆ ਉਹ। ਕੁਝ ਹੋਰ ਗੱਲ ਵੀ ਹੋ ਸਕਦੀ ਆ, ਜ਼ਰੂਰੀ ਨਹੀਂ ਹੈਗਾ ਵੀ ਉੱਥੇ ਮੈਂ ਹੀ ਬੁਲਾਇਆ ਸੀ। ਨਾਲੇ ਮੈਂ ਉਹ ਤੋਂ ਕੀ ਕਰਾਉਣਾ ਸੀ ਬੁਲਾ ਕੇ?
ਐਂ ਕੋਈ ਕਿਵੇਂ ਵੀ ਸਰਕਾਰ ਦੇ ਦੱਸੀ ਮੈਨੂੰ। ਤੈਂ ਬੁਲਾਇਆ ਉਹਨੂੰ ਤਾਂ ਹੀ ਆਇਆ ਉਹ, ਤੇਰੀ ਕੋਈ ਗੱਲਬਾਤ ਹੋਈ ਨਾ ਤਾਂ ਹੀ ਆ ਗਿਆ ਉਹ, ਕੋਈ ਪਾਗਲ ਨਹੀਂ ਹੈਗਾ ਮੈਂ।
ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਆ? ਜੇ ਮੇਰੀ ਕੋਈ ਗੱਲਬਾਤ ਹੁੰਦੀ ਤਾਂ ਮੈਂ ਤੁਹਾਡੇ ਨਾਲ ਐ ਕਿਉਂ ਰਹਿੰਦੀ ਵਧੀਆ? ਮੈਨੂੰ ਕੀ ਪਤਾ ਉਹਦਾ ਕੀ ਸਿਸਟਮ ਸੀਗਾ, ਉਹ ਤਾਂ ਨਸ਼ੇ ਪੱਤੇ ਵਾਲਾ ਬੰਦਾ ਨਾਲੇ।
ਫਿਰ ਤੇਰੀ ਉਹਨਾਂ ਕਿਵੇਂ ਬਣੀ ਨਸ਼ੇ ਪੱਤੇ ਵਾਲੇ ਨਾਲ?
ਉਹ ਤਾਂ ਮੇਰੀ ਕਹਾ ਸਹੇਲੀ ਨੂੰ ਜਾਣਦਾ ਸੀ ਜੀ।
ਉਹ ਮੈਨੂੰ ਸਾਰਾ ਪਤਾ ਤੇਰੀ ਕਿਵੇਂ ਬਣਦੀ ਆ, ਠੀਕ ਆ?
ਮੈਂ-
ਕੀ ਤੁਹਾਡੀ ਗੱਲਬਾਤ, ਮੈਨੂੰ ਸਾਰਾ ਪਤਾ, ਮੈਨੂੰ ਤੇਰੇ ਬਾਰੇ ਸਾਰਾ ਕੁਝ ਪਤਾ, ਮੈਂ ਪਤਾ ਕਰ ਲਿਆ, ਕੋਈ ਪਾਗਲ ਨਹੀਂ ਹੈਗਾ ਮੈਂ।
ਕੀ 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 ਪਤਾ ਗੱਲ?
ਹਾਂ ਹਾਂ ਕੀ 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 ਹਾਂ, ਐਡਾ ਜਵਾਕ ਨਹੀਂ ਹੈਗਾ ਮੈਂ।
ਚੱਲ ਕੋਈ ਨਾ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ? ਭੈਣ ਕੀ ਕਹੂਗੀ ਨਾਲੇ? ਐਂ ਕਰੋ, ਅਹ, ਤੁਸੀਂ ਜਾਣਾ ਕਿਤੇ ਹੁਣ?
ਲੈ ਜਾ। ਆ ਮੈਂ ਜਾਣਾ, ਮੈਨੂੰ ਕੰਮ ਆ, ਤੂੰ ਜਾਇਆ ਤੇ ਜਾਣਾ, ਮੇਰੇ ਕੋਲ ਟਾਈਮ ਨਹੀਂ ਹੈਗਾ, ਠੀਕ ਆ?
ਫਿਰ ਮੈਂ ਭੈਣ ਨੂੰ ਕੀ ਕਹੂੰ? ਮੈਂ ਇਕੱਲੀ ਕਿਵੇਂ ਜਾਊਂਗੀ?
ਉਹ ਯਾਰ ਮੈਨੂੰ ਨਹੀਂ ਪਤਾ ਹੈਗਾ।
ਨਾਲੇ ਭੂਆ ਆ ਰਹੇ ਸੀਗੇ ਘਰੇ।
ਕੋਈ ਨਹੀਂ, ਆ ਜਾਊਂਗਾ ਮੈਂ।
ਦੱਸ, ਇਹ ਤਾਂ ਸਿੱਧੇ ਮੂੰਹ ਹੀ ਨਹੀਂ ਬੋਲਦਾ। ਡੈਡੀ ਨੇ ਵੀ ਨਾ ਕੁਛ ਨਹੀਂ ਸੋਚਿਆ ਹੈਗਾ, ਜਿੱਥੇ ਜੀ ਕਰਿਆ ਖੂਹ 'ਚ ਧੱਕਾ ਦੇਤਾ। ਮੈਂ ਹੁਣ ਕਿੱਧਰ ਜਾਵਾਂ? ਨਾ ਇਹ ਚੱਜ ਨਾਲ ਬੋਲਦਾ। ਮੇਰਾ ਕਿਹੜਾ ਜੀ ਕਰਦਾ ਸੀ ਵਿਆਹ ਕਰਾਉਣ ਨੂੰ, ਦੱਸ। ਪਰ ਇਹਨੂੰ ਛੱਡ, ਇਹ ਤੋਂ ਮੈਂ ਕੀ ਲੈਣਾ? ਮੈਨੂੰ ਤਾਂ ਜਿਹੜੀ ਚੀਜ਼ ਚਾਹੀਦੀ ਆ ਉਹਦਾ ਹੱਲ ਕਰਾਂ। ਤੋੜ ਲੱਗ ਰਹੀ ਆ ਮੈਨੂੰ ਤਾਂ। ਜੇ ਭੈਣ ਨੂੰ ਪਤਾ ਲੱਗ ਗਿਆ, ਉਹ ਵੀ ਕਹੂਗੀ ਵੀ ਤੈਨੂੰ ਕੀ ਹੋਈ ਜਾਂਦਾ।
ਓਏ ਆ ਜਾ ਓਏ।
ਚੱਲ ਬਾਈ।
ਕਿਸ਼ੋਰੀ ਲਾਲ ਦੇ ਘਰੇ ਚੱਲੀਏ ਕਿ ਕਿੱਥੇ ਹੋਊਗਾ ਉਹ? ਹੈਂ?
ਉਹ ਬੈਠਾ ਬਾਈ ਸਾਹਮਣੇ ਉਹਦਾ। ਉਹ ਬੈਠਾ।
ਆ ਆ ਜਾ।
ਚੱਲ ਚੱਲ ਭੱਜ ਲੈ, ਕਦੇ ਸਾਲਾ ਭੱਜੇ ਦੇਖ ਕੇ।
ਭੱਜਦਾ ਭੁੱਜਦਾ ਤਾਂ ਕਿੱਥੇ ਹੈਗਾ ਹਲੇ ਅੱਜ ਤੱਕ ਕੋਈ ਭੱਜਣ ਦਿੱਤਾ ਹੈਗਾ?
ਪਰ ਭੱਜਣ ਦਾ ਭੱਜਣ ਦਾ ਜਦੋਂ ਕੋਈ ਦਿੱਤੇ ਨਹੀਂ ਕੋਈ ਆਪਾਂ ਨੇ। ਆ ਜਾ ਭੱਜ।
ਲੈ ਆ ਬਿਸਕੁਟ ਜਿੱਦੇ ਤਰੇ ਪਏ ਨੇਗੇ, ਐ ਨਹੀਂ ਹੈਗਾ ਵੀ ਕੰਮ ਵਾਲੇ ਨੂੰ ਉਹ ਕਰਦੀ
ਆ ਜਾ ਓਏ।
ਚੱਲ ਚੱਲ ਬਾਈ।
ਨਾ ਉਹਦਾ ਨਾ ਕਰਦਾ।
ਲਾਲਾ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਨੇ ਬਾਈ ਜੀ?
ਬਹਿ ਜਾ ਬਹਿ ਜਾ ਬਹਿ ਜਾ।
ਬਾਈ ਠੀਕ ਹੈ, ਠੀਕ ਹੈ।
ਹੋਰ ਜੀ? ਠੀਕ ਹੈ ਜੀ। ਹਾਂਜੀ ਹਾਂਜੀ, ਦੱਸੋ ਜੀ।
ਹਾਂ,
ਕਿਵੇਂ ਆ ਲਾਲਾ?
ਹਾਂ, ਠੀਕ ਹੈ ਲਾਲਾ ਦਾ ਜੀ।
ਹੈ?
ਠੀਕ ਹੈ ਜੀ ਲਾਲਾ ਦਾ।
ਟੌਫੀਆਂ ਕੀ ਰੇਟ ਲਾ ਰੱਖੀਆਂ ਨੇ?
ਟੋਫੀ ਤੁਹਾਡੇ ਵਾਸਤੇ ਕਾਹਦਾ ਰੇਟ ਹੈ ਜੀ? ਤੁਸੀਂ ਤਾਂ ਊਂ ਲੈ ਜਾਓ ਚਾਹੇ, ਘਰ ਦੇ ਵੱਡੇ ਹੋ ਜੀ ਤੁਸੀਂ।
ਐਂ ਕਰ ਫਿਰ ਆਹ ਦੁਕਾਨ ਜੀ ਪਾ ਦੇ ਇਕੱਠੀ ਕਰਕੇ ਸਾਰੀ।
ਦੁਕਾਨ ਦਾ ਵੀ ਦੇਖੋ ਜੀ ਪੈਣੀ ਹੈ, ਮੇਰੇ ਵੀ ਜਵਾਕ ਵੇਲੇ ਨੇ ਜੀ, ਉਹਨਾਂ ਦਾ ਵੀ ਦੇਖਣਾ ਪੈਂਦਾ ਮੈਨੂੰ।
ਹਾਂ
ਕਿਸ਼ੋਰੀ ਲਾਲਾ, ਤੇਰੇ ਕੋਲ ਆਪਣਾ ਸਮਾਨ ਜਿਹਾ ਨਹੀਂ ਆਇਆ?
ਹਾਂਜੀ। ਸਮਾਨ ਕਿਹੜੇ ਵੀਰੇ?
ਕਿੰਨਾ ਭੋਲਾ ਬਣਦਾ ਨਾ, ਇੰਨਾ ਭੋਲਾ ਤੂੰ ਹੈ ਨਹੀਂ ਕਿਸ਼ੋਰੀ ਲਾਲਾ।
ਹਾਂ,
ਕਿਆ ਕਿਆ ਬਈ ਪੋਲੀ ਨੂੰ ਮੈਂ ਕੀ ਕਹਿਤਾ ਤੁਹਾਨੂੰ ਜੀ?
ਮੈਂ ਸੁਣਿਆ ਕਹਿੰਦੇ ਸੜਕ ਤੇ ਪਲਾਟ ਵੀ ਲੈ ਲਿਆ ਤੈਨੇ।
ਸ਼ੱਕ ਨਾ, ਪਲਾਟ ਤਾਂ ਕੋਈ ਨਹੀਂ ਆਪਾਂ, ਇਹ ਤਾਂ ਲੋਕ ਉਹੀ ਲੱਗਦੇ ਰਹਿੰਦੇ ਨੇਗੇ, ਉਹੀ ਕਹਿ ਦਿੰਦੇ ਨੇਗੇ, ਆਪਾਂ ਤਾਂ ਕੋਈ ਪਲਾਟ ਨਹੀਂ ਲਿਆ।
ਨਾ ਨਾ ਕਿਸ਼ੋਰੀ ਲਾਲਾ, ਝੂਠ ਤਾਂ ਦੇਖ ਤੂੰ ਬੋਲਦਾ। ਹੂੰ
ਹੁਣ ਤੂੰ ਸਿੱਧੀ ਤਰ੍ਹਾਂ ਦੱਸ ਤੂੰ ਪੈਸੇ ਦੇਣੇ ਨੇ ਕਿ ਨਾ ਦੇਣੇ ਨੇ?
ਬੰਦੇ ਤੇਰੇ ਲਈ ਬਹੁਤ ਵਾਰ ਗੇੜੇ ਮਾਰ ਗਏ ਕਿਸ਼ੋਰੀ ਲਾਲਾ, ਐਦੂ ਕਹਾ ਮੈਂ ਨਹੀਂ ਬੋਲਦਾ ਨਾਲੇ
ਉਹ ਬ- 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 ਇਹ ਕੀ ਹੈ ਜੀ?
ਇਹ ਬੋਲੂਗਾ।
ਇਹ ਦੁਕਾਨ ਚ ਨਹੀਂ ਤਾਂ ਕੁਝ ਲੈ ਕੇ ਆਇਆ ਕਰੋ, ਰੋਜੀ ਰੋਟੀ ਦਾ ਕੰਮ ਹੈ ਸਾਡਾ।
ਪਿੰਦਿਆ ਐ ਤਾਂ ਨਹੀਂ ਮੰਨਣਾ ਇਹ, ਧਰ ਮੱਥੇ ਦੇ ਦੇ।
ਉਹ ਬ- ਬ- ਬਾਈ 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 ਦੱਸਦਾ ਬਾਈ, ਦੱਸਦਾ ਦੱਸਦਾ ਬਈ ਕੋਈ ਨਾ ਬਾਈ, ਲੈ, ਅਹ, ਦ- ਦੋ ਮਿੰਟ, ਫ- ਫ- ਫੋਨ ਤੋਂ ਮੰਗਾਵਾਂ?
ਦੱਸ ਛੇਤੀ ਬੋਲ।
ਫੋਨ ਤੋਂ ਫੋਨ ਤੋਂ
ਕਰ ਲੈ ਕਰ ਲੈ
ਚੱਲ ਫੋਨ ਕਰ।
ਫੋ- ਫੋਨ ਤੋਂ ਮੰਗਾ ਦਿੰਦਾ ਮੈਂ। ਹਾਂ।
ਸਾਲੀ ਗੱਲ ਸਹੀ ਆ, ਜੇ ਕਹਿੰਦਾ ਕਿ ਉਹ ਸਿੱਧੀਆਂ ਗੱਲਾਂ ਨਾ ਨਿਕਲੇ ਨਾ ਉਂਗਲ ਟੇਢੀ ਕਰ ਦੂ।
ਫਿਰ ਤੇ ਕਰਨੀ ਹੈ ਪੈਂਦੀ ਹੈ।
ਇਹ ਦੁਨੀਆ ਸਾਲੀ ਨਾ ਜਿਹੜੀ ਸਿੱਧੇ ਲੋਕਾਂ ਦੀ ਨਹੀਂ ਗੀ।
ਹਾਂ।
ਹਾਂ, ਖਾਣਾ ਕੁਛ ਪਿੰਦਿਆ।
ਹੈਲੋ, ਹਾਂਜੀ, ਪਛੋਰੀ ਨਾਲ ਬੋਲਦਾ ਜੀ। ਹਾਂਜੀ ਹਾਂਜੀ, ਆ ਮੁੰਡੇ ਜਿਹੜੇ ਹੋਰ ਲ- ਪੈਸੇ ਦੇ ਲੈਣ ਆਏ ਸੀਗੇ, ਜਿਹੜੇ ਸਮਾਨ ਦਾ ਵੇਚਦੇ ਨੇਗੇ। ਹਾਂਜੀ, ਹਾਂ, ਮਾੜੇ ਜਿਹੇ ਪੈਸੇ ਦੇ ਜਾਓ ਆ ਕੇ ਜੀ, ਜਲਦੀ ਆ ਜਾਓ ਜੀ। ਇਹ ਤਾਂ
ਨਾ ਸਾਡੇ ਮੂੰਹ ਤੇ ਫੁੱਦੂ ਲਿਖਿਆ।
ਹੁਣ ਤਾਂ ਪੁਲਿਸ ਨੂੰ ਲਾਈ ਬੈਠਾ ਬਾਈ ਇਹ।
ਆ ਪੁਲਿਸ ਨੂੰ ਨਹੀਂ ਹੈਗਾ ਬਾਈ, ਇਹ ਮੇਰਾ ਬੰਦਾ ਕਹਿੰਦਾ ਇਹਦਾ
ਲੈ ਕਰ।
ਹੂੰ
ਪੁਲਿਸ ਨੂੰ ਨਹੀਂ ਹੈਗਾ।
ਇਹਦਾ ਕੰਮ ਨਿਬੇੜੇ ਦੇ।
ਨਿਬੇੜਦੀ ਹੈ।
ਹਾਂ, ਫਿਰ ਪੈਸੇ ਤਾਂ ਇਹਨੇ ਦੇਣੇ ਨਹੀਂਗੇ ਦੇਖ।
ਉਹ ਬਾਈ ਦੇ ਦੂੰਗਾ, ਮੰਗਾ ਤਾਂ ਲੈ ਉਹ ਮੁੰਡੇ ਨੂੰ ਯਾਰ, ਹੁਣ ਕੀ ਕਰਾਂ ਹੁਣ ਮੈਂ?
ਮੇਰੀ ਗੱਲ ਸੁਣ ਲੈ, ਬੰਦੇ ਬੰਦੇ ਮੈਨੂੰ ਕਹਿਣ ਦੀ ਆਦਤ ਨਹੀਂ। ਅੱਧੇ ਘੰਟੇ ਬਾਅਦ ਸਹੀ ਸਾਡੇ ਕਾਰਖਾਨੇ ਵਿੱਚ ਤੇਰੇ ਪੈਸੇ ਪਹੁੰਚ ਜਾਣ, ਨਹੀਂ ਤੇਰੇ ਤੇ ਤੇਰੇ ਸਾਰੇ ਪਰਿਵਾਰ ਨੂੰ।
ਨਹੀਂ ਫਿਰ ਗਿਆ ਤੂੰ ਤਾਂ।
ਹੁਣ ਚੰਗਾ ਚੰਗਾ ਬਾਈ, ਲੈ ਦੂੰਗਾ, ਦੇ ਦੂੰਗਾ ਬਾਈ, ਦੇ ਦੂੰਗਾ।
ਚਲ ਓਏ, ਨਾਲੇ ਗੱਲ ਸੁਣ ਲੈ, ਇਹਦਾ ਇਲਾਜ ਕਰ ਲੈ ਬਿਮਾਰੀ ਦਾ, ਅਸੀਂ ਮਰ ਜਾਏਗਾ। ਲਾ ਲਾ ਚਾਰ ਰੁਪਈਏ ਇਹਦੇ ਉੱਤੇ।
ਬਾਈ
ਦੁਬਾਰਾ ਸਾਨੂੰ ਆਉਣਾ ਨਾ ਪੈ ਜੇ, ਹੁਣ ਤੈਨੂੰ ਕਹਿਤਾ।
ਚਾਰ ਰੁਪਏ ਜਿਹੜੇ ਬੰਦੇ ਨੂੰ ਤਾਂ ਤੁਹਾਡੇ ਵਰਗੇ ਲੈ ਜਾਂਦੇ ਨੇ ਕਿ ਅਸੀਂ ਕਾਹਦੇ ਤੇ ਲਾਈਏ ਪੈਸੇ।
ਉਹ ਪੈਸੇ ਸਾਲੇ ਸਾਡੇ ਤੇ ਬਾਕੀ ਤੇਰੇ।
ਚੰਗਾ ਬਾਈ, ਲੈ ਦੇ ਦੂੰਗਾ, ਦੇ ਦੂੰਗਾ।
ਸਾਰੇ ਲੋਕਾਂ ਦਾ ਖੂਨ ਪੀਣਾ ਤੂੰ। ਤੈਨੂੰ ਦੱਸਤਾ ਅੱਧੇ ਘੰਟੇ ਬਾਅਦ ਪੈਸੇ ਆਏ ਨਾ, ਨਹੀਂ ਪਿੰਦਿਆ।
ਹਾਂ, ਨਹੀਂ ਫਿਰ ਗਿਆ।
ਚੰਗਾ ਬਾਈ, ਦੇ ਦੂੰਗਾ, ਕੋਈ ਨਾ।
ਚੱਲ ਬਾਈ।
ਚਲੋ ਚੱਲੀਏ, ਇਧਰ ਦੀ ਚੱਲਦੇ ਹਾਂ।
ਇਹਨਾਂ ਦਾ ਵੀ ਹੱਲ ਜਾ ਕੋਈ ਕਰਨਾ ਪਊਗਾ, ਐ ਤਾਂ ਲੋਟ ਨਹੀਂ ਆਉਂਦੇ ਇਹ। ਕੋਈ ਨਾ, ਕਰਦਾ ਮੈਂ ਬੰਦਾ ਨੂੰ ਫੋਨ ਕਰਦਾ ਮੈਂ ਵੀ, ਐ ਤਾਂ ਕੱਲ ਨੂੰ ਇਹ ਮੇਰੇ ਗਲ ਚ ਦੁਬਾਰਾ ਪਾਉਣਗੇ ਆ ਕੇ।
ਵਧੀਆ ਕਰਿਆ ਕੱਖ ਟਾਈਮ ਨਾਲ ਲਿਆਇਆ, ਨਹੀਂ ਮੀਂਹ ਵੀ ਉਤਰਿਆ ਇਹਦੀ ਸਾਰਾ ਭੱਜ ਜਾਂਦਾ। ਉਹ ਕੀਦਾ ਆ ਗਿਆ? ਹੈਲੋ, ਹਾਂ ਜੀ ਹਾਂ, ਬੋਲਦਾ ਜੀ। ਕਿਵੇਂ? ਆਏ ਓਏ, ਆਏ ਓਏ, ਮੇਰਾ ਤਾਂ ਸਾਰਾ ਕੁਝ ਹੀ ਲੁੱਟ ਗਿਆ ਓਏ। ਆਏ ਓਏ, ਤੂੰ ਵੀ ਛੱਡ ਕੇ ਵਗ ਗਈ।